ਧੰਨ Baba Shri Chand Ji. ਕਿਸੇ ਵੀ ਧਾਰਮਿਕ ਕਿਤਾਬ ਅਤੇ ਧਾਰਮਿਕ ਗ੍ਰੰਥ ਦੀ ਵਿਆਖਿਆ ਕਰਨ ਤੋਂ ਪਹਿਲਾਂ ਉਸ ਅਧਿਆਤਮਿਕ ਸੋਚ ਤੱਕ ਪਹੁੰਚਣਾ ਪਵੇਗਾ ਜਿਸ ਲੈਵਲ 'ਤੇ ਉਸ ਪੰਕਤੀ ਦੀ ਲਾਈਨ ਲਿਖੀ ਹੋਵੇਗੀ। ਉਸ ਲੈਵਲ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ। ਹਰ ਕੋਈ ਇਨਸਾਨ ਆਪਣੇ ਆਪਣੇ ਹਿਸਾਬ ਨਾਲ ਉਸ ਦੀ ਵਿਆਖਿਆ ਕਰ ਦਿੰਦਾ ਹੈ, ਪਰ ਉਸ ਦੀ ਸਹੀ ਵਿਆਖਿਆ ਤਦ ਹੀ ਹੋ ਸਕਦੀ ਹੈ ਜਦ ਉਸ ਵਿਅਕਤੀ ਦੇ ਵਿਚਾਰ ਵੀ ਉਸ ਲੈਵਲ ਉੱਤੇ ਹੋਣਗੇ ਜਿਸ ਲੈਵਲ ਵਿੱਚ ਰਹਿ ਕੇ ਕਿਸੇ ਭਗਤ ਨੇ ਕੋਈ ਰਚਨਾ ਕੀਤੀ।
ਵਿਆਖਿਆ ਤਦ ਵਿਅਕਤੀ ਵਿਚਾਰ ਵੀ ਉਸ ਲੈਵਲ ਵਿੱਚ ਰਹਿ ਕੇ
ਪਰਮਾਤਮਾ ਦਾ ਗਿਆਨ ਹਰ ਇੱਕ ਤੱਕ ਪਹੁੰਚ ਸਕਦਾ ਹੈ, ਪਰ ਆਪਣੇ ਵਿਚਾਰ ਸ਼ੁੱਧ ਕਰਨੇ ਪੈਣਗੇ।
ਪਰਮਾਤਮਾ ਦਾ ਗਿਆਨ ਇੱਕ ਆਪਣੇ ਕਰਨੇ ਪੈਣਗੇ।
ਪਰਮਾਤਮਾ ਰੂਪੀ ਵਿਚਾਰਾਂ ਨੂੰ ਉਤਪੰਨ ਕਰਨ ਵਾਸਤੇ ਇਸ ਸਰੀਰ ਨੂੰ ਵੀ ਉਸ ਲੈਵਲ ਵਿੱਚ ਰੱਖਣਾ ਪਵੇਗਾ ਜਿਸ ਲੈਵਲ ਵਿੱਚ ਪਰਮਾਤਮਾ ਚਾਹੁੰਦੇ ਹਨ ਕਿ ਉਹ ਉਸ ਦੀ ਭਗਤੀ ਕਰੇ।
ਪਰਮਾਤਮਾ ਨੂੰ ਲੈਵਲ ਵਿੱਚ ਕਿ
ਭਗਤੀ ਤਾਂ ਹਰ ਕੋਈ ਇਨਸਾਨ ਕਰਨਾ ਚਾਹੁੰਦਾ ਹੈ, ਪਰ ਆਪਣੇ ਵਿਚਾਰਾਂ ਨੂੰ ਕੰਟਰੋਲ ਕਰਨਾ ਨਹੀਂ ਚਾਹੁੰਦਾ, ਕਿਸੇ ਦੀ ਚੁਗਲੀ ਛੱਡਣਾ ਨਹੀਂ ਚਾਹੁੰਦਾ, ਉਸ ਰਸ ਨੂੰ ਛੱਡਣਾ ਨਹੀਂ ਚਾਹੁੰਦਾ ਜੋ ਚੁਗਲੀ ਤੋਂ ਮਿਲਦਾ ਹੈ, ਉਸ ਜ਼ੁਬਾਨ ਦੇ ਰਸ ਨੂੰ ਤਿਆਗਣਾ ਨਹੀਂ ਚਾਹੁੰਦਾ ਜੋ ਰਸ ਜੀਭ ਪ੍ਰਾਪਤ ਕਰਨਾ ਚਾਹੁੰਦੀ ਹੈ।
ਨੂੰ ਕੰਟਰੋਲ ਕਰਨਾ ਕਿਸੇ ਦੀ ਉਸ ਰਸ ਨੂੰ ਜੋ ਚੁਗਲੀ ਤੋਂ ਮਿਲਦਾ ਦੇ ਰਸ ਨਹੀਂ ਚਾਹੁੰਦਾ ਹੈ।
ਪਰਮਾਤਮਾ ਇੱਕ ਅਜਿਹੀ ਸ਼ਕਤੀ ਹੈ ਜਿਸ ਨੂੰ ਫੀਲ ਕੀਤਾ ਜਾ ਸਕਦਾ ਹੈ ਉਸ ਅਧਿਆਤਮਿਕ ਸੋਚ 'ਤੇ ਪਹੁੰਚ ਕੇ, ਪਰ ਜਿੰਨੀ ਦੇਰ ਇਨਸਾਨ ਵਿੱਚ ਈਗੋ, ਹੰਕਾਰ ਹੈ, ਓਨੀ ਦੇਰ ਪਰਮਾਤਮਾ ਦੂਰ ਹੈ।
ਪਰਮਾਤਮਾ ਇੱਕ ਅਜਿਹੀ ਇਨਸਾਨ ਵਿੱਚ ਉਨੀ ਦੇਰ
ਜਦੋਂ ਈਗੋ, ਹੰਕਾਰ ਅਤੇ ਮੈਂ ਖਤਮ ਹੋ ਗਈ, ਪਰਮਾਤਮਾ ਕੋਲ ਆਣ ਕੇ ਵਸ ਗਏ। ਧੰਨ ਧੰਨ Baba Shri Chand Ji ਮਹਾਰਾਜ।